ਇਹ ਹੈ ਜੀ ਸੁੱਖ ਪੰਜਾਬੀ ਵਲੋਗਰ। ਕੁਝ ਦਿਨ ਪਹਿਲਾਂ ਇਹਨਾਂ ਨੇ ਆਤਮ ਹੱਤਿਆ ਕਰ ਲਈ। ਦੇ ਵਲੋਗ ਦੇਖੀਦੇ ਸੀ। ਇਹਨਾਂ ਦਾ ਸਹੁਰਾ ਪਰਿਵਾਰ ਵੀ ਵਧੀਆ ਸੀ। ਪਤਾ ਨਹੀਂ ਇਹੋ ਜਿਹੀ ਕੀ ਗੱਲ ਹੋਈ ਵੀ ਜਿਹੜਾ ਇਹਨਾਂ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਿਆ। ਪਰ ਆਤਮ ਹੱਤਿਆ ਕਰਨਾ ਜਿਹੜਾ ਵਾ, ਉਹ ਕਿਸੇ ਮੁਸ਼ਕਲ ਦਾ ਹੱਲ ਨਹੀਂ ਆ। ਇਨਸਾਨ ਨੂੰ ਜ਼ਿੰਦਗੀ ਵਿੱਚ ਕੋਈ ਵੀ ਮੁਸ਼ਕਲ ਆਉਂਦੀ ਆ, ਕੋਈ ਵੀ ਮੁਸੀਬਤ ਆਉਂਦੀ ਆ, ਤਾਂ ਉਹਨੂੰ ਉਹਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਆਪਣੇ ਮੰਮੀ ਡੈਡੀ ਨੂੰ, ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੀਦਾ, ਉਹ ਮੁਸ਼ਕਲ ਦਾ ਹੱਲ ਨਿਕਲ ਆਉਂਦਾ ਹੈ। ਆਤਮ ਹੱਤਿਆ, ਆਪਣੇ ਆਪ ਨੂੰ ਖਤਮ ਕਰ ਲੈਣਾ, ਇਹ ਕਿਸੇ ਵੀ ਮੁਸੀਬਤ ਦਾ ਹੱਲ ਨਹੀਂ ਆ। ਜ਼ਿੰਦਗੀ ਵਿੱਚ ਮੈਂ ਵੀ ਬਹੁਤ ਮੁਸੀਬਤਾਂ ਵੇਖੀਆਂ, ਪਰ ਮੇਰੇ ਮੰਮੀ ਡੈਡੀ ਜੀ ਉਹਨਾਂ ਨੇ, ਮੇਰੇ ਭੈਣ ਭਰਾ ਨੇ ਕਦੀ ਮੇਰਾ ਸਾਥ ਨਹੀਂ ਛੱਡਿਆ, ਮੈਨੂੰ ਹਿੰਮਤ ਨਹੀਂ ਹਾਰਨ ਦਿੱਤੀ, ਮੈਨੂੰ ਡੋਲਣ ਨਹੀਂ ਦਿੱਤਾ। ਇਸ ਕਰਕੇ ਮੈਂ ਅਜੇ ਵੀ ਦੁਨੀਆ ਦੇ ਉੱਤੇ ਠੀਕ ਠਾਕ ਸਹੀ ਸਲਾਮਤ ਹੈਗੀ ਹਾਂ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ।